ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi totke ਦੇ ਉੱਪਰ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਦੋਸਤੋ, ਅੱਜ ਦੀ ਵੀਡੀਓ ਵਿੱਚ ਜਾਣਦੇ ਹਾਂ ਕਿ hartalikateej ਵਰਤ ਕਦੋਂ ਰੱਖਿਆ ਜਾਂਦਾ ਏ। ਇਹ ਖਾਸ ਕਰਕੇ ਵਿਆਹੁਤਾ ਔਰਤਾਂ ਆਪਣੇ ਸੁਹਾਗ ਦੀ ਰੱਖਿਆ ਵਾਸਤੇ ਇਹ ਵਰਤ ਰੱਖਦੀਆਂ ਨੇ ਤੇ ਕੁਆਰੀਆਂ ਕੰਨਿਆ ਆਪਣੇ ਚੰਗੇ ਵਰ ਵਾਸਤੇ ਰੱਖਦੀਆਂ ਨੇ ਕਿ ਉਹਨਾਂ ਨੂੰ ਚੰਗਾ ਵਰ ਲੱਭ ਸਕੇ। ਜੋਤਿਸ਼ ਸ਼ਾਸਤਰਾਂ ਅਨੁਸਾਰ hartalikateej ਵਰਤ ਸ਼ੁੱਕਰ ਯੋਗ ਯਾਨੀ ਕਿ ਰਵੀ ਯੋਗ 'ਚ ਬਹੁਤ ਸ਼ੁਭ ਮੰਨਿਆ ਗਿਆ ਏ। ਆਓ ਜਾਣਦੇ ਹਾਂ ਕਿ hartalikateej ਕਦੋਂ ਤੇ ਇਸ ਦਾ ਸ਼ੁਭ ਮਹੂਰਤ ਕੀ ਹੈ, ਇਸ ਦੀ ਪੂਜਾ ਕਿਸ ਵਿਧੀ ਦੇ ਨਾਲ ਕਰਨੀ ਹੈ। ਸਾਲ 2024 ਨੂੰ, ਸਾਲ 2024 hartalikateej ਵਰਤ ਆ, ਇਹ ਅੱਜ ਦੇ ਦਿਨ ਸਤੰਬਰ ਦੇ ਮਹੀਨੇ ਸ਼ੁੱਕਰਵਾਰ ਨੂੰ, ਇਹ ਸਤੰਬਰ 5 ਨੂੰ ਦੁਪਹਿਰ 12:21 ਤੇ ਸ਼ੁਰੂ ਹੋਵੇਗਾ ਤੇ ਸਮਾਪਤ 6 ਸਤੰਬਰ ਸ਼ਾਮ 3:01 ਤੇ ਹੋਵੇਗਾ। 6 ਸਤੰਬਰ ਨੂੰ ਇਸ ਦੀ ਪੂਜਾ ਦਾ ਸ਼ੁਭ ਮਹੂਰਤ ਮੰਨਿਆ ਜਾਂਦਾ ਹੈ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਇਹ ਤਿੰਨ ਸ਼ੁਭ ਮਹੂਰਤ ਬਣਦੇ ਦਿਖਾਈ ਦੇ ਰਹੇ ਨੇ। ਇਸ ਦਿਨ ਰਵੀ ਯੋਗ, ਸ਼ੁਕਲ ਯੋਗ ਅਤੇ ਬ੍ਰਹਮਾ ਯੋਗ ਬਣ ਰਹੇ ਨੇ। ਪੂਜਾ ਦੇ ਲਈ ਤੁਸੀਂ ਭਗਵਾਨ ਸ਼ਿਵ, ਮਾਤਾ ਪਾਰਵਤੀ ਤੇ ਭਗਵਾਨ ਗਣੇਸ਼ ਜੀ ਇਸ ਦੀ ਕਾਲੀ ਮਿੱਟੀ ਦੇ ਨਾਲ ਪ੍ਰਤਿਮਾ ਬਣਾਉਣੀ ਹੈ। ਇਸ ਦੀ ਪੂਜਾ ਸ਼ਾਮ ਦੇ ਸਮੇਂ ਕੀਤੀ ਜਾਂਦੀ ਹੈ। ਸਵੇਰੇ ਇਸ਼ਨਾਨ ਕਰਨ ਤੋਂ ਬਾਅਦ ਆਪਾਂ ਆਪਣੇ ਘਰ ਵਿੱਚ ਹੀ ਮੰਦਰ ਵਿੱਚ ਪੂਜਾ ਦਾ ਸਥਾਨ ਬਣਾਉਣਾ ਹੈ। ਫਿਰ ਉਸ ਤੋਂ ਬਾਅਦ ਆਪਾਂ ਇੱਕ ਚੌਂਕੀ ਲਗਾਉਣੀ ਹੈ। ਚੌਂਕੀ ਦੇ ਉੱਤੇ ਆਪਾਂ ਲਾਲ ਕੱਪੜਾ ਵਿਛਾ ਕੇ ਚੌਂਕੀ ਨੂੰ ਸਜਾ ਲੈਣਾ ਹੈ। ਤੁਸੀਂ ਆਪਣੀ ਇੱਛਾ ਅਨੁਸਾਰ ਚੌਂਕੀ ਨੂੰ ਸਜਾ ਲਓ। ਫਿਰ ਚੌਂਕੀ ਸਜਾਉਣ ਤੋਂ ਬਾਅਦ ਥੋੜ੍ਹੇ ਜਿਹੇ ਫੁੱਲ ਰੱਖ ਕੇ ਉਸ ਦੇ ਉੱਪਰ ਸ਼ਿਵ ਭਗਵਾਨ, ਸ਼ਿਵ ਸ਼ੰਕਰ ਅਤੇ ਮਾਤਾ ਜੀ ਨੂੰ ਬਿਰਾਜਮਾਨ ਕਰਨਾ ਹੈ। ਉਹਨਾਂ ਦੀ ਕੋਈ ਤਸਵੀਰ ਜੋ ਤੁਹਾਡੇ ਘਰ ਵਿੱਚ ਹੋਵੇਗੀ, ਉਸ ਨੂੰ ਉਸ ਦੇ ਉੱਪਰ ਸਜਾ ਲੈਣਾ ਹੈ। ਫਿਰ ਤੁਸੀਂ ਦੀਆਂ ਮੂਰਤੀਆਂ ਬਣਾਉਣੀਆਂ ਹਨ। ਭਗਵਾਨ ਸ਼ਿਵ, ਮਾਤਾ ਪਾਰਵਤੀ ਦੀ ਮੂਰਤੀ ਬਣਾ ਲਓ। ਫਿਰ ਕਲਸ਼ ਦੀ ਸਥਾਪਨਾ ਕਰਨੀ ਹੈ। ਕਲਸ਼ ਦੀ ਸਥਾਪਨਾ ਕਰਨ ਤੋਂ ਪਹਿਲਾਂ ਥੋੜ੍ਹੇ ਜਿਹੇ ਚੌਲ ਰੱਖ ਕੇ ਉਸ ਦੇ ਉੱਪਰ ਕਲਸ਼ ਨੂੰ ਰੱਖਣਾ ਹੈ। ਫਿਰ ਕਲਸ਼ ਵਿੱਚ ਹਲਦੀ, ਸੁਪਾਰੀ, ਸਿੱਕਾ, ਥੋੜ੍ਹੇ ਜਿਹੇ ਫੁੱਲ, ਲੌਂਗ, ਇਲਾਚੀ, ਫਿਰ ਥੋੜ੍ਹੇ ਜਿਹੇ ਚਾਵਲ ਪਾ ਦਿਓ। ਫਿਰ ਇਸ ਦੇ ਉੱਪਰ ਤੁਸੀਂ ਅੰਬ ਦੇ ਪੱਤੇ ਲਾਉਣੇ ਨੇ ਅਤੇ ਉਹਨਾਂ ਪੱਤਿਆਂ ਨੂੰ ਤਿਲਕ ਲਗਾ ਲੈਣਾ ਹੈ। ਜੇਕਰ ਤੁਹਾਡੇ ਕੋਲ ਅੰਬ ਦੇ ਪੱਤੇ ਨਹੀਂ ਹੈਗੇ ਤਾਂ ਤੁਸੀਂ ਪਾਨ ਦੇ ਪੱਤੇ ਵੀ ਲਾ ਸਕਦੇ ਹੋ। ਫਿਰ ਇਸ ਤੋਂ ਬਾਅਦ ਤੁਸੀਂ ਕੋਈ ਕਟੋਰੀ ਲੈ ਕੇ ਉਸ ਵਿੱਚ ਅਨਾਜ ਭਰ ਕੇ ਰੱਖਣੇ ਹਨ। ਉਸ ਵਿੱਚ ਤੁਸੀਂ ਚਾਵਲ, ਕਣਕ ਵੀ ਰੱਖ ਸਕਦੇ ਹੋ, ਜੋ ਵੀ ਤੁਹਾਡੇ ਕੋਲ ਕੋਈ ਅਨਾਜ ਹੈ। ਫਿਰ ਉਸ ਉੱਪਰ ਘਿਓ ਦਾ ਦੀਪਕ ਰੱਖੋ।
ਤੇ ਉਸ ਦੀਆਂ ਦੋ ਬੱਤੀਆਂ ਲਾਉਣੀਆਂ ਹਨ। ਬੱਤੀ ਲਾਉਣ ਤੋਂ ਬਾਅਦ ਬੇਨਤੀ ਕਰਨੀ ਹੈ, ਪਰਮਾਤਮਾ ਅੱਗੇ ਬੇਨਤੀ ਕਰਨੀ ਹੈ। ਫਿਰ ਉਸ ਤੋਂ ਬਾਅਦ ਬੇਨਤੀ ਕਰਨੀ ਹੈ ਕਿ ਜੇਕਰ ਕੋਈ ਚੀਜ਼ ਰਹਿ ਗਈ ਹੋਵੇ, ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਜੋ ਆਪਾਂ ਤਿੰਨੇ ਮੂਰਤੀਆਂ ਬਣਾਈਆਂ, ਉਹਨਾਂ ਨੂੰ ਪਾਣੀ ਚੜਾਉਣਾ ਹੈ। ਪਾਣੀ ਚੜਾਉਣ ਤੋਂ ਬਾਅਦ ਕੱਚੀ ਲੱਸੀ ਜਾਂ ਉਸ ਦਾ ਦੁੱਧ ਦੇ ਨਾਲ ਇਸ਼ਨਾਨ ਕਰਾਉਣਾ ਹੈ। ਉਸ ਤੋਂ ਬਾਅਦ ਫਿਰ ਜਲ ਚੜਾਉਣਾ ਹੈ, 3 ਵਾਰ ਅਭਿਸ਼ੇਕ ਕਰਨਾ ਹੈ ਤੇ ਫਿਰ ਇਹਨਾਂ ਤਿੰਨਾਂ ਮੂਰਤੀਆਂ ਦੇ ਉੱਤੇ ਤਿਲਕ ਲਗਾ ਲਓ ਤੇ ਮਾਤਾ ਪਾਰਵਤੀ ਨੂੰ ਸ਼ਿੰਗਾਰ ਦਾ ਸਮਾਨ ਲਾਲ ਸੰਧੂਰ ਜ਼ਰੂਰ ਚੜਾਓ ਜੀ। ਉਸ ਤੋਂ ਬਾਅਦ ਮਿੱਠੇ ਪ੍ਰਸ਼ਾਦ ਦਾ ਭੋਗ ਲਾਓ। ਭੋਗ ਲਗਾਉਣ ਤੋਂ ਬਾਅਦ ਇਸ ਦੀ ਕਥਾ ਜ਼ਰੂਰ ਪੜ੍ਹੋ। ਫਿਰ ਬ੍ਰਾਹਮਣਾਂ ਨੂੰ ਤੇ ਗਰੀਬਾਂ ਨੂੰ ਦਾਨ ਕਰਨਾ ਹੈ। ਜੋਤਿਸ਼ ਸ਼ਾਸਤਰਾਂ ਦੇ ਅਨੁਸਾਰ ਹਰਤਾਲਿਕਾ ਤੀਜ ਵਰਤ ਨਿਰਜਲ ਰੱਖਿਆ ਜਾਂਦਾ ਏ। ਇਹ ਵਰਤ ਬਹੁਤ ਹੀ ਕਠਿਨ ਵਰਤ ਹੁੰਦਾ ਏ। ਇਹ ਵਰਤ ਕਰਵਾ ਚੌਥ ਦੀ ਤਰ੍ਹਾਂ ਚੰਦਰਮਾ ਦੀ ਪੂਜਾ ਤੋਂ ਬਾਅਦ ਹੀ ਖੋਲ੍ਹਿਆ ਜਾਂਦਾ ਏ। ਹਰਤਾਲਿਕਾ ਤੀਜ ਵਰਤ ਕਰਨ ਤੋਂ ਬਾਅਦ ਇਸ ਨੂੰ ਵਿੱਚੋਂ ਨਹੀਂ ਛੱਡਣਾ, ਇਹ ਪੂਰਾ ਕਰਕੇ ਹੀ ਛੱਡਣਾ ਹੈ। ਇਸ ਤੋਂ ਬਾਅਦ ਵਰਤ ਕਥਾ ਜ਼ਰੂਰ ਪੜ੍ਹਨੀ ਹੈ, ਤਾਂ ਹੀ ਵਰਤ ਪੂਰਾ ਮੰਨਿਆ ਜਾਵੇਗਾ। ਇਸ ਦਿਨ ਕਾਲੇ ਕੱਪੜੇ ਨਹੀਂ ਪਾਉਣੇ ਹਨ, ਇਹ ਬਹੁਤ ਹੀ ਅਸ਼ੁਭ ਮੰਨੇ ਜਾਂਦੇ ਨੇ। ਇਸ ਦਿਨ ਸ਼ਿੰਗਾਰ ਕਰਨਾ ਸ਼ੁਭ ਮੰਨਿਆ ਜਾਂਦਾ ਏ। ਸੋ ਦੋਸਤੋ, ਇਹ ਸੀ ਹਰਤਾਲਿਕਾ ਤੀਜ ਵਰਤ ਦੀ ਵਿਧੀ ਤੇ ਹੁਣ ਤੁਹਾਨੂੰ ਅੱਗੇ ਲੈ ਚੱਲਦੇ ਹਾਂ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਉਹ 12 ਰਾਸ਼ੀਆਂ ਵਿੱਚੋਂ ਕਿਹੜੀਆਂ ਖੁਸ਼ਨਸੀਬ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਖੁੱਲ੍ਹਣ ਵਾਲੀ ਹੈ। ਸੋ ਸਾਡੀ ਪਹਿਲੀ ਰਾਸ਼ੀ ਹੈ ਜੀ ਵ੍ਰਿਸ਼ਚਿਕ ਰਾਸ਼ੀ। ਇਹਨਾਂ ਨੂੰ ਦੱਸ ਦਈਏ ਕਿ ਮਾਤਾ ਪਾਰਵਤੀ ਜੀ ਦੀ ਕਿਰਪਾ ਇਹਨਾਂ ਉੱਤੇ ਹੋ ਚੁੱਕੀ ਹੈ। ਇਹਨਾਂ ਦੀ ਹੁਣ ਆਰਥਿਕ ਸਥਿਤੀ ਵਿੱਚ ਵੀ ਕਾਫੀ ਸੁਧਾਰ ਹੋ ਜਾਵੇਗਾ ਤੇ ਮਾਤਾ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਸਾਰੇ ਹੀ ਕਾਰਜ ਸਿੱਧ ਹੋ ਜਾਣਗੇ। ਤੁਹਾਡੀਆਂ ਜੋ ਵੀ ਪ੍ਰੋਬਲਮ ਨੇ, ਤੁਹਾਡੀ ਪ੍ਰਮੋਸ਼ਨ ਦੇ ਵਿੱਚ ਵੀ ਵਾਧਾ ਹੋਵੇਗਾ ਤੇ ਤੁਹਾਡੀ ਤਨਖਾਹ ਵੀ ਵਧਣ ਵਾਲੀ ਹੈ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਇਹ ਸਮਾਂ ਤੁਹਾਡੇ ਲਈ ਬਹੁਤ ਹੀ ਸ਼ੁਭ ਰਹਿਣ ਵਾਲਾ ਏ। ਇਸ ਦਾ ਭਰਪੂਰ ਲਾਭ ਉਠਾਓ ਤੇ ਤੁਸੀਂ ਇਸ ਦਿਨ ਮਾਤਾ ਪਾਰਵਤੀ ਦੀ ਪੂਜਾ ਕਰਨੀ ਹੈ ਤੇ ਉਹਨਾਂ ਨੂੰ ਫੁੱਲ ਅਰਪਿਤ ਕਰਨੇ ਨੇ। ਜੇਕਰ ਤੁਹਾਡਾ ਕੋਈ ਵਪਾਰ ਦੇ ਵਿੱਚ ਕੋਈ ਲੈਣ ਦੇਣ ਹੈ, ਕੋਈ ਪੈਸਾ ਕਿਤੇ ਅੜਿਆ ਹੋਇਆ ਹੈ ਤਾਂ ਤੁਹਾਨੂੰ ਉਹ ਵੀ ਮਿਲ ਜਾਵੇਗਾ। ਜਿਹੜੇ ਲੋਕ ਜੋਬ ਕਰਦੇ ਨੇ, ਉਹਨਾਂ ਨੂੰ ਧਨ ਪ੍ਰਾਪਤੀ ਦੇ ਸੰਯੋਗ ਬਣਦੇ ਦਿਖਾਈ ਦੇ ਰਹੇ ਨੇ। ਜੀਵਨ ਸਾਥੀ ਵੱਲੋਂ ਤੁਹਾਨੂੰ ਕੋਈ ਵੱਡੀ ਖੁਸ਼ਖਬਰੀ ਜ਼ਰੂਰ ਸੁਣਨ ਨੂੰ ਮਿਲੇਗੀ। ਇਹਨਾਂ ਲੋਕਾਂ ਨੂੰ ਹਰੇਕ ਕੰਮ ਵਿੱਚ ਸਫਲਤਾ ਮਿਲੇਗੀ ਤੇ ਸਮਾਜ ਵਿੱਚ ਵੀ ਇਹਨਾਂ ਦੀ ਚੰਗੀ ਇੱਜ਼ਤ ਬਣੇਗੀ। ਜੋ ਲੋਕ ਵਿਦਿਆਰਥੀ ਵਰਗ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਸਿੱਖਿਆ ਦੇ ਖੇਤਰ ਵਿੱਚ ਹੁਣ ਸਫਲਤਾ ਮਿਲਣ ਵਾਲੀ ਹੈ। ਉਹਨਾਂ ਵੱਲੋਂ ਕੀਤੀਆਂ ਗਈਆਂ ਕੋਸ਼ਿਸ਼ਾਂ ਨੂੰ ਹੁਣ ਫਲ ਮਿਲੇਗਾ ਤੇ ਤੁਹਾਡੇ ਕੰਮ ਵਿੱਚ ਸਫਲਤਾ ਮਿਲੇਗੀ। ਇਸ ਲਿਸਟ ਦੀ ਅਗਲੀ ਰਾਸ਼ੀ ਹੈ ਜੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਜੇਕਰ ਤੁਸੀਂ ਕਿਸੇ ਜ਼ਮੀਨ ਖਰੀਦਣ ਦੇ ਲਈ ਤੁਹਾਡੇ ਕੰਮ ਅੜੇ ਨੇ, ਉਹ ਵੀ ਤੁਹਾਡੇ ਦੂਰ ਹੋ ਜਾਣਗੇ। ਤੁਹਾਡੀ ਆਮਦਨ ਵਿੱਚ ਲਗਾਤਾਰ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ। ਤੁਹਾਡੇ ਦੋਸਤਾਂ ਅਤੇ ਰਿਸ਼ਤੇਦਾਰਾਂ ਨਾਲ ਮਤਭੇਦ ਹੋ ਸਕਦੇ ਨੇ, ਇਸ ਕਰਕੇ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਹੈ। ਤੁਹਾਡੀ ਜ਼ਿੰਦਗੀ ਵਿੱਚ ਬਹੁਤ ਹੀ ਵੱਡਾ ਪਰਿਵਰਤਨ ਹੋਣ ਵਾਲਾ ਹੈ। ਬਹੁਤ ਹੀ ਸਾਰੇ ਸ਼ੁਭ ਸੰਯੋਗ ਤੁਹਾਡੇ ਲਈ ਇਹ ਸਮਾਂ ਲੈ ਕੇ ਆਵੇਗਾ। ਹੁਣ ਤੁਹਾਡੀ ਜ਼ਿੰਦਗੀ ਧਨਵਾਨ ਬਣਨ ਵਾਲੀ ਹੈ। ਤੁਹਾਡੀ ਸਿੱਖਿਆ ਪ੍ਰਤੀ ਬਹੁਤ ਜ਼ਿਆਦਾ ਤਰੱਕੀ ਹੋ ਜਾਵੇਗੀ। ਸੰਤਾਨ ਪ੍ਰਾਪਤੀ ਦੇ ਸੰਯੋਗ ਬਣਦੇ ਦਿਖਾਈ ਦੇ ਰਹੇ ਨੇ, ਜਿਸ ਨਾਲ ਤੁਹਾਡੇ ਘਰ ਦਾ ਮਾਹੌਲ ਖੁਸ਼ਨੁਮਾ ਹੋ ਜਾਵੇਗਾ। ਤੁਹਾਡੀ ਕਿਸੇ ਐਸੇ ਵਿਅਕਤੀ ਨਾਲ ਮੁਲਾਕਾਤ ਹੋਵੇਗੀ, ਉਸ ਪਰਸਨ ਦੇ ਨਾਲ ਤੁਸੀਂ ਜੇਕਰ ਵਿਆਹ ਕਰਵਾਉਣਾ ਚਾਹੁੰਦੇ ਹੋ, ਤੁਹਾਡੇ ਲਈ ਇਸ ਸਮੱਸਿਆ ਦਾ ਹੱਲ ਵੀ ਹੋ ਜਾਵੇਗਾ। ਤੁਹਾਡੀ ਪਸੰਦ ਦਾ ਰਿਸ਼ਤਾ ਤੁਹਾਨੂੰ ਮਿਲ ਜਾਵੇਗਾ। ਤੁਹਾਡੇ ਨਾਲ ਹੁਣ ਸਭ ਕੁਝ ਪੋਜ਼ੀਟਿਵ ਹੀ ਹੋਣ ਵਾਲਾ ਹੈ। ਤੁਹਾਡੀ ਆਰਥਿਕ ਸਥਿਤੀ ਵੀ ਮਜ਼ਬੂਤ ਹੋ ਜਾਵੇਗੀ। ਜੀਵਨ ਸਾਥੀ ਨਾਲ ਚੰਗੇ ਸੰਬੰਧ ਬਣਦੇ ਦਿਖਾਈ ਦੇ ਰਹੇ ਨੇ। ਹਰ ਕੰਮ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਪਰਿਵਾਰ ਦੇ ਵੱਲੋਂ ਸਹਿਯੋਗ ਮਿਲੇਗਾ। ਇਸ ਸਮੇਂ ਜੇਕਰ ਤੁਸੀਂ ਆਪਣੇ ਪਰਿਵਾਰ ਤੋਂ ਪੁੱਛ ਕੇ ਕੋਈ ਵੀ ਕੰਮ ਕਰਦੇ ਹੋ ਤਾਂ ਉਹ ਸਿਰੇ ਚੜ੍ਹੇਗਾ। ਇਸ ਨਾਲ ਤੁਹਾਨੂੰ ਧਨ ਸੰਪਤੀ ਨੂੰ ਲੈ ਕੇ ਬਹੁਤ ਵੱਡਾ ਲਾਭ ਮਿਲਣ ਵਾਲਾ ਹੈ। ਤੁਹਾਡੀਆਂ ਸਾਰੀਆਂ ਹੀ ਪ੍ਰੋਬਲਮਾਂ ਦੂਰ ਹੋ ਜਾਣਗੀਆਂ। ਇਸ ਸਮੇਂ ਤੁਹਾਨੂੰ ਪ੍ਰਮੋਸ਼ਨ ਵੀ ਮਿਲ ਜਾਵੇਗੀ। ਤੁਹਾਡਾ ਅਧਿਕਾਰੀ ਵਰਗ ਤੁਹਾਡੇ ਕੰਮ ਨੂੰ ਵੇਖ ਕੇ ਬਹੁਤ ਪ੍ਰਸੰਨ ਹੋ ਜਾਏਗਾ, ਜਿਸ ਦੇ ਬਲਬੂਤੇ ਤੁਹਾਨੂੰ ਨੌਕਰੀ ਵਿੱਚ ਹੋਰ ਜ਼ਿਆਦਾ ਮੁਨਾਫਾ ਹੋਵੇਗਾ। ਜਿਨ੍ਹਾਂ ਦੇ ਵਿਆਹ ਦੇ ਯੋਗ ਬਣ ਰਹੇ ਨੇ, ਉਹਨਾਂ ਦਾ ਵਿਆਹ ਵੀ ਹੁਣ ਹੋ ਜਾਵੇਗਾ। ਹਰ ਜਗ੍ਹਾ 'ਤੇ ਤੁਹਾਡੀਆਂ ਹੁਣ ਇੱਛਾਵਾਂ ਦੀ ਪੂਰਤੀ ਹੋ ਜਾਵੇਗੀ।
ਦੋਸਤੋ, ਇਸ ਲਿਸਟ ਦੀ ਆਖਰੀ ਅਤੇ ਤੀਸਰੀ ਰਾਸ਼ੀ ਹੈ ਜੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਨੂੰ ਦੱਸ ਦਈਏ ਕਿ ਤੁਸੀਂ ਕੋਈ ਵੱਡੀ ਪ੍ਰਾਪਤੀ ਕਰ ਸਕਦੇ ਹੋ, ਜਿਸ ਨਾਲ ਤੁਹਾਡੇ ਪਰਿਵਾਰ ਨੂੰ ਤੁਹਾਡੇ 'ਤੇ ਮਾਣ ਹੋਵੇਗਾ ਅਤੇ ਪਰਿਵਾਰ ਵਿੱਚ ਖੁਸ਼ੀਆਂ ਦਾ ਮਾਹੌਲ ਬਣ ਜਾਵੇਗਾ। ਤੁਹਾਡੀ ਕਿਸੇ ਐਸੇ ਵਿਅਕਤੀ ਦੇ ਨਾਲ ਮੁਲਾਕਾਤ ਹੋਵੇਗੀ ਕਿ ਜੋ ਤੁਹਾਡੀ ਆਮਦਨ ਦੇ ਵਿੱਚ ਵਾਧਾ ਕਰ ਸਕੇਗਾ, ਜੋ ਭਵਿੱਖ ਵਿੱਚ ਆਉਣ ਵਾਲੇ ਤੁਹਾਡੀ ਆਮਦਨ ਦਾ ਇੱਕ ਵੱਡਾ ਸਰੋਤ ਬਣ ਜਾਵੇਗਾ। ਸਰਕਾਰ ਨਾਲ ਜੁੜੇ ਹੋਏ ਅਧੂਰੇ ਕੰਮ ਵੀ ਤੁਹਾਡੇ ਹੁਣ ਪੂਰੇ ਸਫਲਤਾਪੂਰਵਕ ਹੋ ਜਾਣਗੇ। ਰਾਜਨੀਤੀ ਦੇ ਨਾਲ ਜੁੜੇ ਲੋਕਾਂ ਨੂੰ ਇਸ ਦੌਰਾਨ ਕੋਈ ਉੱਚਾ ਅਹੁਦਾ ਵੀ ਪ੍ਰਾਪਤ ਹੋ ਸਕਦਾ ਹੈ। ਤੁਹਾਡੇ ਕੈਰੀਅਰ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਨੌਕਰੀ ਪੇਸ਼ਾ ਲੋਕਾਂ ਨੂੰ ਆਪਣੇ ਕੰਮ ਵਾਲੀ ਥਾਂ 'ਤੇ ਸੀਨੀਅਰ ਅਤੇ ਜੂਨੀਅਰ ਦਾ ਪੂਰਾ ਸਹਿਯੋਗ ਮਿਲ ਜਾਵੇਗਾ। ਜੇਕਰ ਤੁਹਾਡੀ ਅਦਾਲਤ ਵਿੱਚ ਕੋਈ ਅਧਿਕਾਰੀ ਵਰਗ ਦੇ ਨਾਲ ਕੇਸ ਚੱਲ ਰਿਹਾ ਸੀ ਤਾਂ ਇਸ ਮਹੀਨੇ ਤਾਂ ਉਹ ਵੀ ਤੁਹਾਡੇ ਹੱਕ ਵਿੱਚ ਹੋ ਸਕਦਾ ਹੈ। ਤੁਹਾਨੂੰ ਤੁਹਾਡੇ ਜੀਵਨ ਸਾਥੀ ਦੇ ਨਾਲ ਖੁਸ਼ੀ ਭਰੇ ਪਲ ਬਿਤਾਉਣ ਲਈ ਚੰਗੇ ਮੌਕੇ ਮਿਲ ਜਾਣਗੇ। ਇਸ ਕਰਕੇ ਇਹ ਟਾਈਮ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਸਿੱਧ ਹੋਵੇਗਾ। ਤੁਹਾਡੇ ਬਹੁਤ ਸਾਰੇ ਕੰਮ ਜੋ ਕਾਫੀ ਸਮੇਂ ਤੋਂ ਅਧੂਰੇ ਸੀ, ਹੁਣ ਉਹ ਸਫਲਤਾਪੂਰਵਕ ਪੂਰੇ ਹੋ ਜਾਣਗੇ। ਤੁਸੀਂ ਆਪਣੀ ਹਿੰਮਤ ਅਤੇ ਮਿਹਨਤ ਦੇ ਨਾਲ ਵੱਡੇ ਟੀਚੇ ਨੂੰ ਪ੍ਰਾਪਤ ਕਰਨ ਵਿੱਚ ਸਫਲ ਹੋ ਜਾਓਗੇ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਕਰ ਦੇਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਧੰਨਵਾਦ।